ਸ਼ਹੀਦ ਭਗਤ ਸਿੰਘ ਜੀ ਦੇ 117ਵੇਂ ਜਨਮ ਦਿਨ ਨੂੰ ਸਮਰਪਿਤ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ ਵੱਲੋਂ ਦੇਸ਼ ਭਗਤਾਂ ਦੇ ਪਿੰਡ ਰੁੜਕਾ ਕਲਾਂ ਵਿਖੇ ਨੇੜਲੇ ਵੱਖ-ਵੱਖ ਪਿੰਡਾਂ ਤੋਂ ਵੱਡੀ ਗਿਣਤੀ ਵਿੱਚ ਨੌਜਵਾਨਾਂ ਨੇ ਇਕੱਠੇ ਹੋ ਕੇ ਖਟਕੜ ਕਲਾਂ ਨੂੰ ਵਿਸ਼ਾਲ ਮੋਟਰਸਾਈਕਲ ਮਾਰਚ ਕੀਤਾ ਗਿਆ। ਇਸ ਮਾਰਚ ਦੀ ਅਗਵਾਈ ਜਸਪ੍ਰੀਤ ਸਿੰਘ ਜੱਸਾ ਰੁੜਕਾ, ਇੰਦਾ ਧੀਨਪੁਰ, ਰਾਜਨ ਰੁੜਕੀ ਅਤੇ ਜਸਵੀਰ ਨੇ ਸਾਂਝੇ ਤੌਰ ਤੇ ਕੀਤੀ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ ਸੂਬਾ ਪ੍ਰਧਾਨ ਮਨਜਿੰਦਰ ਢੇਸੀ ਨੇ ਕਿਹਾ ਕਿ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਨਕੋਦਰ, ਫਿਲੌਰ ਤੋਂ ਸੈਂਕੜੇ ਮੋਟਰਸਾਈਕਲਾਂ ਦਾ ਜੱਥਾ ਗੁਰਾਇਆਂ ਇਕੱਠੇ ਹੋ ਕੇ ਸ਼ਹੀਦ ਭਗਤ ਸਿੰਘ ਜੀ ਦੀ ਤਸਵੀਰ ਵਾਲੇ ਚਿੱਟੇ ਝੰਡੇ ਲੈ ਕੇ ਉਹਨਾਂ ਦੇ ਜੱਦੀ ਘਰ ਖਟਕੜ ਕਲਾਂ ਵੱਲ ਮਾਰਚ ਕਰੇਗਾ। ਇਸ ਮਾਰਚ ਦੀ ਮਹੱਤਤਾ ਇਸ ਸਮੇਂ ਵਿੱਚ ਹੋਰ ਵੀ ਵੱਧ ਜਾਂਦੀ ਹੈ, ਜਦੋਂ ਭਗਤ ਸਿੰਘ ਦੀ ਬਸੰਤੀ ਪੱਗ ਬੰਨ੍ਹ ਕੇ ਪੰਜਾਬ ਅਤੇ ਕੇਂਦਰ ਦੇ ਹਾਕਮ ਕਾਰਪੋਰੇਟ ਘਰਾਣਿਆਂ ਦੀ ਸੇਵਾ ਕਰਦੇ ਹੋਣ ਅਤੇ ਨੌਜਵਾਨੀ ਨੂੰ ਬੇਰੁਜ਼ਗਾਰ ਰੱਖ ਨਸ਼ਿਆਂ ਵਿੱਚ ਸੁੱਟ ਕੇ ਪੰਜਾਬੀਆਂ ਦਾ ਬੀਜ ਨਾਸ਼ ਕਰਨ ਦੀਆਂ ਕੋਝੀਆਂ ਚਾਲਾਂ ਚੱਲ ਰਹੇ ਹਨ। ਉਹਨਾਂ ਅੱਗੇ ਕਿਹਾ ਕਿ ਚੋਣਾਂ ਦੌਰਾਨ ਨੌਜਵਾਨਾਂ, ਵਿਦਿਆਰਥੀਆਂ ਨਾਲ ਸਸਤੀ ਵਿੱਦਿਆ ਤੇ ਹਰ ਘਰ ਨੌਕਰੀ ਜਾਂ ਬੇਰੁਜ਼ਗਾਰੀ ਭੱਤਾ ਦੇਣ ਦੇ ਵਾਅਦੇ ਤੋਂ ਹੁਣ ਸਰਕਾਰ ਭੱਜਦੀ ਦਿਖਾਈ ਦਿੰਦੀ ਹੈ। ਉਹਨਾਂ ਕਿਹਾ ਕਿ ਜੇਕਰ ਸਰਕਾਰ ਨੇ ਜਲਦ ਵਾਅਦੇ ਪੂਰੇ ਨਾ ਕੀਤੇ ਤਾਂ ਇਸ ਖਿਲਾਫ ਸਭਾ ਵੱਲੋਂ ਸੰਘਰਸ਼ ਵਿੱਢਿਆ ਜਾਵੇਗਾ। ਇਸ ਮੌਕੇ ਅਮਰੀਕ ਸਿੰਘ ਸੰਧੂ, ਗੁਰਵਿੰਦਰ ਸਿੰਘ ਢੇਸੀ, ਹਰਜੀਤ ਸਿੰਘ ਢੇਸੀ, ਗੁਰਸ਼ਰਨ ਸਿੰਘ ਜੱਸਾ, ਰਾਜੂ ਤਰਨ, ਸੌਰਵ, ਅਮਿਤ, ਸਾਹਿਲ ਰੁੜਕਾ, ਜੁਝਾਰ ਸਿੰਘ, ਜਸਕਰਨ ਸਿੰਘ, ਅਰਮਾਨ, ਹਰਪਾਲ ਕਬੱਡੀ ਕੋਚ ਮਾਊ, ਹਨੀ, ਕਾਕਾ ਬਿੰਦਾ, ਲਵਪ੍ਰੀਤ ਆਦਿ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਨੌਜਵਾਨ ਹਾਜ਼ਰ ਸਨ।
ਅੱਜ ਅਸੀਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਸ਼ਹੀਦ ਭਗਤ ਸਿੰਘ ਦੇ 117ਵੇਂ ਜਨਮ ਦਿਨ ਨੂੰ ਸਮਰਪਿਤ ਅੱਜ ਜਿਹੜਾ ਹਰ ਸਾਲ ਦੀ ਤਰ੍ਹਾਂ ਅਸੀਂ ਸ਼ਹੀਦ ਭਗਤ ਸਿੰਘ ਦਾ 117ਵਾਂ ਜਨਮ ਦਿਹਾੜਾ ਮਨਾ ਰਹੇ ਹਾਂ। ਇਸ ਦਿਨ ਮੌਕੇ ਅਸੀਂ ਪੂਰੇ ਤਹਿਸੀਲ ਫਿਲੌਰ ਤੇ ਨਕੋਦਰ ਤੋਂ ਜਿਹੜੇ ਵੱਡੀ ਗਿਣਤੀ ਅੰਦਰ ਜਿਹੜੇ ਆ ਨੌਜਵਾਨ, ਉਹ ਮੋਟਰਸਾਈਕਲ ਤੇ ਸਕੂਟਰਾਂ ਰਾਹੀਂ ਅਸੀਂ ਜਿਹੜਾ ਅੱਜ ਨਕੋਦਰ ਤੋਂ ਜਿਹੜੇ ਆ ਅੱਜ ਰੁੜਕਾ ਕਲਾਂ, ਰੁੜਕਾ ਕਲਾਂ ਤੋਂ ਅੱਗੇ ਅਸੀਂ ਜਿਹੜਾ ਆ ਉਹ ਗੁਰਾਇਆਂ, ਪੂਰੇ ਸਮੁੱਚੀ ਜਿਹੜੀ ਸਾਡੀ ਨਕੋਦਰ ਤੇ ਫਿਲੌਰ ਦੀ ਤਹਿਸੀਲ ਦੇ ਨੌਜਵਾਨ ਆ, ਉਹ ਜਿਹੜੇ ਆਪਣੇ ਵੱਡੀ ਗਿਣਤੀ ਜਿਹੜੀ ਆ ਉਹ ਨੌਜਵਾਨ ਮੋਟਰਸਾਈਕਲ, ਆਪਣੀਆਂ ਗੱਡੀਆਂ ਤੇ ਭਗਤ ਸਿੰਘ ਦੇ ਝੰਡੇ ਲੈ ਕੇ ਜਿਹੜੇ ਆ ਅੱਜ ਅਸੀਂ ਗੁਰਾਇਆਂ ਤੋਂ, ਜਿਹੜਾ ਰੁੜਕਾ ਤੋਂ ਅਸੀਂ ਰਵਾਨਾ ਇੱਥੋਂ ਕਰ ਰਹੇ ਹਾਂ ਜਥਾ। ਤੇ ਇਹ ਜਥਾ ਜਿਹੜਾ ਆ ਇਹ ਸ਼ਹੀਦ ਭਗਤ ਸਿੰਘ ਦੇ ਜੱਦੀ ਘਰ ਖਟਕੜ ਕਲਾਂ ਤੱਕ ਜਾਵੇਗਾ ਤੇ ਉੱਥੇ ਜਿਹੜਾ ਆ ਉਹਦੀ ਪ੍ਰਤਿਮਾ ਨੂੰ ਨਤਮਸਤਕ ਹੋ ਕੇ ਜਿਹੜੀਆਂ ਅੱਜ ਇਨਕਲਾਬ ਦੀ ਜਿਹੜੀ ਆ ਗੱਲ ਕਰਨ ਵਾਲੀਆਂ ਜਿਹੜੀਆਂ ਬਸੰਤੀ ਰੰਗ ਦੀਆਂ ਪੱਗਾਂ ਬੰਨ੍ਹ ਕੇ ਆਈਆਂ ਸਰਕਾਰਾਂ ਆ, ਉਹਨਾਂ ਦਾ ਮੂੰਹ ਤੋੜਵਾਂ ਜਵਾਬ ਦੇਣ ਵਾਸਤੇ ਤੇ ਇੱਥੋਂ ਦੀ ਜਿਹੜੀ ਆ ਕਾਰਪੋਰੇਟ ਘਰਾਣੇ ਆ, ਜਿਨ੍ਹਾਂ ਦੀ ਲਗਾਤਾਰ ਲੁੱਟ ਦਾ ਜਿਹੜਾ ਆ ਇਹ ਸਾਧਨ ਬਣਾਇਆ ਆ ਭਗਤ ਸਿੰਘ ਦੀ ਜਿਹੜੀ ਵਿਚਾਰਧਾਰਾ ਆ, ਅਸੀਂ ਅੱਜ ਉਸ ਭਗਤ ਸਿੰਘ ਦੀ ਵਿਚਾਰਧਾਰਾ ਦੇ ਤਹਿਤ ਇਹ ਕਾਰਪੋਰੇਟ ਵਿਰੋਧੀ ਤੇ ਜਿਹੜੀ ਨੌਜਵਾਨਾਂ ਦੇ ਅੰਦਰ ਫਿਰਕਾ ਪ੍ਰਸਤੀ ਤੇ ਨਸ਼ਿਆਂ ਦਾ ਜਿਹੜਾ ਰੁਝਾਨ ਵੱਧ ਰਿਹਾ ਆ, ਇਸ ਦੇ ਖਿਲਾਫ ਜਿਹੜਾ ਅੱਜ ਦਾ ਅਸੀਂ ਇਹ ਮਾਰਚ ਕਰਨ ਜਾ ਰਹੇ ਆ। ਤੇ ਉਸ ਪਵਿੱਤਰ ਥਾਂ ਦੇ ਉੱਤੇ ਜਾ ਕੇ ਖਟਕੜ ਕਲਾਂ ਜਿਹੜੀ ਭਗਤ ਸਿੰਘ ਦੀ ਜਿਹੜੀ ਜਨਮ ਭੂਮੀ ਆ, ਉੱਥੋਂ ਅਸੀਂ ਨੌਜਵਾਨਾਂ ਨੂੰ ਇਕੱਠੇ ਕਰਕੇ ਉੱਥੇ ਅੱਜ ਇਹ ਅਹਿਦ ਕਰਕੇ ਆਉਣਾ ਆ ਕਿ ਆਉਣ ਵਾਲੇ ਸਮੇਂ ਦੇ ਅੰਦਰ ਜਿਹੜੀ ਸਾਡੇ ਦੇਸ਼ ਦੇ ਅੰਦਰ ਫਿਰਕੂ ਕਰਨ ਦੀ ਜਿਹੜੀ ਨੀਤੀ ਆ ਤੇ ਜਿਹੜੇ ਕਾਰਪੋਰੇਟ ਘਰਾਣਿਆਂ ਦੀ ਲੁੱਟ ਆ ਤੇ ਉਹਦੇ ਅੰਦਰ ਜਿਹੜਾ ਆ ਪੰਜਾਬ ਸਰਕਾਰ ਆ ਜਿਹੜੀ ਨਸ਼ੇ ਦੇ ਤੇ ਬੇਰੁਜ਼ਗਾਰੀ ਦੇ ਉੱਤੇ ਜਿਹੜੀ ਆ ਉਹ ਕੋਈ ਲਗਾਮ ਨਹੀਂ ਲਗਾ ਰਹੀ। ਅੱਜ ਉਹਦੇ ਖਿਲਾਫ ਜਿਹੜਾ ਅਸੀਂ ਇਹ ਮਾਰਚ ਕਰਨ ਜਾ ਰਹੇ ਆ। ਸੋ ਉਹਦੇ ਤਹਿਤ ਅੱਜ ਅਸੀਂ ਸਾਰੀ ਨੌਜਵਾਨੀ ਨੂੰ ਅਪੀਲ ਕਰਦੇ ਆ ਕਿ ਅੱਜ ਦਾ ਇਹ ਮਾਰਚ ਜਿੱਥੇ ਇਤਿਹਾਸਕ ਹੋਣ ਵਾਲਾ ਆ, ਉਹਦੇ ਨਾਲ ਨਾਲ ਹੀ ਆਉਣ ਵਾਲੇ ਸਮੇਂ ਲਈ ਜਿਹੜੀ ਵੱਡੀ ਅਸੀਂ ਸੰਘਰਸ਼ਮਈ ਲੜਾਈ ਜਿਹੜੀ ਸ਼ੁਰੂ ਕਰਨ ਜਾ ਰਹੇ ਆ, ਉਹਦੇ ਲਈ ਅਸੀਂ ਨੌਜਵਾਨਾਂ ਨੂੰ ਅਪੀਲ ਕਰਦੇ ਆ ਕਿ ਆਓ ਸਾਡੇ ਨਾਲ, ਕਿ ਅਸੀਂ ਭਗਤ ਸਿੰਘ ਦੀ ਜਿਹੜੀ ਸੱਚੀ ਸੁੱਚੀ ਵਿਚਾਰਧਾਰਾ ਆ, ਜਿਹੜੀ ਸਰਮਾਏਦਾਰੀ ਦੇ ਖਿਲਾਫ ਜਿਹੜੀ ਵਿਚਾਰਧਾਰਾ ਆ, ਉਸ ਵਿਚਾਰਧਾਰਾ ਨੂੰ ਪ੍ਰਫੁੱਲਤ ਕਰਕੇ ਜਿਹੜਾ ਭਗਤ ਸਿੰਘ ਦਾ ਸੱਚਾ ਸੁੱਚਾ ਨਾਅਰਾ ਇਨਕਲਾਬ ਜ਼ਿੰਦਾਬਾਦ, ਸਾਮਰਾਜ ਮੁਰਦਾਬਾਦ ਦੇ ਤਹਿਤ ਜਿਹੜੀ ਆ ਇਹ ਲੜਾਈ ਨੂੰ ਅਸੀਂ ਜਿਹੜੀ ਆ ਨਿਰੰਤਰ ਜਿਹੜੀ ਆ ਉਹ ਮਨੁੱਖ ਦੀ ਮਨੁੱਖ ਹੱਥੋਂ ਜਿਹੜੀ ਲੁੱਟ ਜਿੰਨ ਚਿਰ ਬੰਦ ਨਹੀਂ ਹੋ ਜਾਂਦੀ, ਉਦੋਂ ਤੱਕ ਜਿਹੜੀ ਇਹ ਲੜਾਈ ਨਿਰੰਤਰ ਚੱਲਦੀ ਰਹੂਗੀ। ਬਸ ਇਹਨਾਂ ਸ਼ਬਦਾਂ ਨਾਲ ਤੁਹਾਡਾ ਧੰਨਵਾਦ ਜੀ।